ਆ ਗਈ ਆ। ਤੇ ਜਿਸ ਟਾਈਮ ਤੇ ਸ਼ਹੀਦੀ ਦੇਣੀ ਸੀ ਉਹਨਾਂ ਨੇ, ਉਹਨਾਂ ਬੜੇ ਪਿਆਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ, ਅਕਾਲ ਪੁਰਖ ਦੇ ਅਗਾੜੀ ਹੱਥ ਜੋੜ ਕੇ ਮਹਾਰਾਜ ਦੇ ਅਗਾੜੀ ਅਰਦਾਸ ਕੀਤੀ। ਜਿਹੜੇ ਦਰਬਾਰ ਸਾਹਿਬ ਦੇ ਵਿੱਚ ਨਿਸ਼ਾਨ ਲੱਗੇ ਨੇ, ਜੋ ਅਕਾਲ ਤਖਤ ਤੁਸੀਂ ਵੇਖਿਆ ਏ, ਜੋ ਆਪਣੇ ਨਿਸ਼ਾਨ ਝੂਲਦੇ ਆ, ਉਹਨਾਂ ਨਿਸ਼ਾਨਾਂ ਦੇ ਥੱਲੇ ਆ ਕੇ ਉਹਨਾਂ ਨੇ ਆਪਣੀ ਕੁਰਬਾਨੀ ਕੀਤੀ ਆ। ਇਸ ਸਰੀਰ ਦੇ ਬਾਰੇ ਗੋਲੀਆਂ ਲੱਗਣੀਆਂ, ਅਣਖ ਦੇ ਪਿੱਛੇ ਆਪਣੀ ਕੁਰਬਾਨੀ ਦੇ ਦੇਣੀ, ਇਹ ਹਰ ਇਨਸਾਨ ਦਾ ਕੰਮ ਨਹੀਂ। ਸੰਤਾਂ ਨੇ ਆ ਕੇ ਤੇਰਾਂ ਗੋਲੀਆਂ ਵੱਜੀਆਂ ਨੇ। ਜਦੋਂ ਸੰਤ ਉਹ ਧਰਤੀ ਦੇ ਉੱਤੇ ਡਿੱਗੇ ਪਏ ਸੀ, ਅਕਾਲ ਪੁਰਖ ਦੇ ਝੰਡੇ ਝੂਲਦੇ ਆ, ਉਹਨਾਂ ਦੋਵਾਂ ਝੰਡਿਆਂ ਦੇ ਫਰਲੇ ਜਦੋਂ ਦਿਨ ਚੜ੍ਹਿਆ, ਸੂਰਜ ਦੀਆਂ ਕਿਰਨਾਂ ਪੈਣ ਲੱਗੀਆਂ ਸੰਤਾਂ ਦੇ ਚਰਨਾਂ ਦੇ ਉੱਪਰ, ਸਰੀਰ ਦੇ ਉੱਪਰ, ਮੂੰਹ ਤੇ ਪੈਣ ਲੱਗੀ ਝਲਕ ਧੁੱਪ ਦੀ, ਉਹਨਾਂ ਫਰਲਿਆਂ ਨੇ ਉੱਡ ਕੇ ਸੰਤਾਂ ਦੇ ਮੂੰਹ ਦੇ ਉੱਤੇ ਛਾਂ ਕੀਤੀ ਆ। ਬਸ ਉਸ ਟਾਈਮ ਤੇ ਖਾਲਸਾ ਜੀ ਉੱਥੋਂ ਨਿਸ਼ਾਨ ਦੇ ਝੰਡਿਆਂ ਦੇ ਥੱਲੋਂ ਕਿਹੜੀ ਆਵਾਜ਼ ਆ ਰਹੀ ਸੀ? ਬੜੀ ਵਿਦਵਾਨ ਨੇ ਬੜੇ ਸੋਚ ਕੇ ਕਿਹਾ ਵਾ, ਕਹਿੰਦੇ ਉਸ ਟਾਈਮ ਤੇ ਇਹ ਆਵਾਜ਼ ਆਉਂਦੀ ਸੀ। ਬੜੇ ਪਿਆਰ ਦੇ ਨਾਲ ਸੁਣਿਓ ਵੀ ਜਿਹੜੇ ਗੁਰੂ ਨਾਲ ਰਲੇ ਹੁੰਦੇ ਆ, ਜਿਹੜੇ ਗੁਰੂ ਦੇ ਸਿੱਖ ਹੁੰਦੇ ਆ, ਜਿਹੜੇ ਗੁਰੂ ਦੇ ਸੰਤ ਹੁੰਦੇ ਆ, ਉਹਨਾਂ ਵਾਸਤੇ ਕਿਹੜੀ ਆਵਾਜ਼ ਆਉਂਦੀ ਆ।